ਅਕਾਲੀ ਦਾ ਜਿਵੇਂ ਦੇਖਦੇ ਸਾਰੇ ਸਨੇਹੀਓ ਜੀ ਮੇਰਾ ਖਿਆਲ ਹੈ ਸਰ ਸਾਡੇ ਸਮਿਆਂ ਦੇ ਵਿੱਚ ਅਸੀਂ ਕਦੀਬ 60 ਸਾਲ ਦੇ ਹੋ ਗਏ ਅੱਜ ਜਿਹੜੀ ਸਿੱਖ ਪੰਥ ਦੀ ਹਾਲਤ ਹੈ ਅੱਜ ਜਿਹੜੀ ਸਿੱਧੀ ਅਕਾਲ ਤਖਤ ਸਾਹਿਬ ਦੇ ਜਿਹੇ ਦਾ ਨਾਂ ਜੋਕਜ ਹੋਇਆ ਮੇਰਾ ਖਿਆਲ ਲੇ ਦੋ ਵੱਧ ਮਾੜੇ ਦਿਨ ਹੋਰ ਸਿੱਖ ਪੰਥ ਤੇ ਨਹੀਂ ਆ ਸਕਦੇ ਬਹੁਤ ਹੀ ਗਲਤ ਤਰੀਕੇ ਦੇ ਨਾਲ ਕਾ ਥੀਆ ਤਿੱਕੇ ਦੇ ਨਾਲ ਜਿਹੜਾ ਜਹੇਦਾਰਾਂ ਨੂੰ ਬਦਲਿਆ ਗਿਆ ਉਹ ਇੱਕ ਗੱਲ ਜਿਹੜੀ ਅਸੀਂ ਕਹਿੰਦੇ ਆ ਬਾਦ-ਬਾਦ ਸਾਡੀ ਜਦੋਂ ਅਸੀਂ ਗੱਲ ਕਹਿੰਦੇ ਆ ਕਿ ਐਸਜੀਪੀਸੀ ਤੇ ਕਬਜ਼ਾ ਬਾਦਲ ਪਰਿਵਾਰ ਦਾ ਜਦੋਂ ਅਸੀਂ ਕਹਿੰਦੇ ਆ ਕਿ ਕਾਲਤਖ ਸਾਹਿਬ ਦੇ ਜਹੇਦਾਰ ਜਿਹੜੇ ਆਪਣੇ ਲਿਫਾਫਿਆਂ ਚੋਂ ਕੱਢਦੇ ਆ ਉਹ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ ਹੁਣ ਸਭ ਗੱਲਾਂ ਨੰਗੀਆਂ ਹੋ ਗਈਆਂ ਇਹ ਹੀ ਜਹੇਦਾਰ ਸੀਗੇ ਜਿਨ੍ਹਾਂ ਨੇ ਇੱਕ ਵਾਰ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀਗਾ ਉਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਯਾਰ ਅਜੇ ਵੀ ਕਾਲ ਤੱਕ ਸਾਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ ਸਦਮਾਈ ਜਿਹੜੀ ਹੋ ਸਕਦੀ ਹੈ ਪਰ ਆ ਜਿਹੜਾ 1.5 2 ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ ਜਿਸ ਰੰਗ ਨਾਲ ਤਿੰਨ ਜਿਹੇ ਦਰ ਬਦਲੇਗੇ ਸਰ ਮੈਂ ਸਮਝਦਾ ਕਿ ਸਾਡੇ ਸਿੱਖ ਇਤਿਹਾਸਲੀਏ ਬੜਾ ਮਾੜਾ ਦੌਰ ਹੈ ਔਰ ਇਸ ਮਾੜੇ ਦੌਰ ਲਈ ਇਕੱਲਾ ਤੇ ਇਕੱਲਾ ਜੁਮੇਅਤ ਬਾਦਲ ਪਰਵਾਰ ਹੈ ਬਾਦਲ ਪਰਵਾਰ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸਸਤਾਵਾਂ ਦੀਆਂ ਜਿਹੜੇ ਜੜਾ ਜੇ ਤੇਲ ਦੇ ਕੇ ਦੱਸਤਾ ਮੈਂ ਇਹ ਮਤਲਬ ਹੁਣ ਬਗਾਵਤ ਟੂਟੀ ਸ਼ੁਰੂ ਹੋਈ ਕਿਵੇਂ ਦੇ ਦੇ ਜੋ ਮਜੀਠੀਆ ਨਹੀਂ ਬਗਾਵਤ ਸਾਹਿਬ ਦੇਖੋ ਨਾ ਮਜੀਠੀਆ ਸਾਹਿਬ ਰਿਸ਼ਤੇਦਾਰ ਨੇ ਬਾਦਲ ਪਰਵਾਦ ਪਰਵਾਦ ਦੇ ਨੇੜੇ ਨੇ ਹਰ ਸਿੱਖ ਜਿਹੜਾ ਮਜੀਠੀਆ ਦੀ ਜਿਹੜਾ ਵੀ ਸਿੱਖ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਰ ਸਿੱਖ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ ਲੋਕਾਂ ਦੇ ਸਿੱਖਾਂ ਦੇ ਹਿਰਦੇ ਜਿਹੜੇ ਉਹ ਛਾਨੀ ਛਾਨੀ ਹੋਏ ਕਿ ਕੀ ਹੋਇਆ ਸੋ ਮੈਂ ਤਾਂ ਸਮਝਦਾ ਕਿ ਜਿਹੜਾ ਵੀ ਸਿੱਖ ਹੈ ਸਹੀ ਮੈਨਿਆਂ ਦੇ ਵਿੱਚ ਉਹਨਾਂ ਨੂੰ ਪੰਜਾਬ ਦੇ ਵਿੱਚ ਬਾਦਲ ਪਰਵਾਦ ਦੇ ਖਿਲਾਫ ਜਿਹੜਾ ਖੜਨਾ ਚਾਹੀਦਾ ਬਾਦਲ ਪਰਵਾਦ ਨੇ ਜੋ ਕੁਝ ਕੀਤਾ ਇਹ ਬਹੁਤ ਹੀ ਘਟੀਆ ਕੰਮ ਜਿਹੜਾ ਕੀਤਾ ਠੀਕ ਹੈ ਉਹਨਾਂ ਦੇ ਖਿਲਾਫ ਬਗਾਵ ਜਿਹੜੇ ਵੀ ਜਿਹੜੇ ਵੀ ਸਤਿ ਅਸੂਲੀ ਜਿਨ੍ਹਾਂ ਦੀ ਅਣਖ ਹੈ ਜਿਹੜੇ ਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਸਤਕਾਰ ਕਰਦੇ ਆ ਉਹ ਸਭ ਬੰਦੇ ਬਾਦਲ ਪਰਵਾਦ ਨੂੰ ਛੱਡ ਦੇਣਗੇ ਤੁਸੀਂ ਦੇਖੋ 2-4 ਦਿਨ ਦੇ ਵਿੱਚ ਕੀ ਕੀ ਬਣਦਾ ਸਾਰੇ ਸਾਰੇ ਸਭ ਲੋਕ ਦੇ ਨਾਲ ਛੱਡ ਜਾਣਗੇ ਮੇਰਾ ਖਿਆਲ ਹੈ ਸਾਹਿਬ ਸਾਡੇ ਸਮਿਆਂ ਦੇ ਵਿੱਚ ਅਸੀਂ ਕਦੀਬ 60 ਸਾਲ ਦੇ ਹੋ ਗਏ ਅੱਜ ਜਿਹੜੀ ਸਿੱਖ ਪੰਥ ਦੀ ਹਾਲਤ ਹੈ ਅੱਜ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰਾਂ ਨਾਲ ਜੋ ਕੁਝ ਹੋਇਆ ਮੇਰਾ ਖਿਆਲ ਇਹ ਦੋ ਵੱਧ ਮਾੜੇ ਦਿਨ ਹੋਰ ਸਿੱਖ ਪੰਥ ਤੇ ਨਹੀਂ ਆ ਸਕਦੇ ਬਹੁਤ ਹੀ ਗਲਤ ਤਰੀਕੇ ਦੇ ਨਾਲ ਘਟੀਆ ਤਰੀਕੇ ਦੇ ਨਾਲ ਜਿਹੜਾ ਜਹੇਦਾਰਾਂ ਨੂੰ ਬਦਲਿਆ ਗਿਆ ਉਹ ਇੱਕ ਗੱਲ ਜਿਹੜੀ ਅਸੀਂ ਕਹਿੰਦੇ ਹਾਂ ਬਾਤ ਬਾਤ ਸਾਡੀ ਜਦੋਂ ਅਸੀਂ ਗੱਲ ਕਹਿੰਦੇ ਹਾਂ ਕਿ ਐਸਜੀਪੀਸੀ ਤੇ ਕਬਜ਼ਾ ਬਾਦਲ ਪਰਿਵਾਰ ਦਾ ਜਦੋਂ ਅਸੀਂ ਕਹਿੰਦੇ ਹਾਂ ਕਿ ਕਾਲਤਖ ਸਾਹਿਬ ਦੇ ਜਹੇਦਾਰ ਜਿਹੜੇ ਆਪਣੇ ਲਫਾਫਿਆਂ ਚੋਂ ਪੜਦੇ ਆ ਉਹ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ ਹੁਣ ਸਭ ਗੱਲਾਂ ਨੰਗੀਆਂ ਹੋ ਗਈਆਂ ਇਹੀ ਜਹੇਦਾਰ ਸੀਗੇ ਜਿਨ੍ਹਾਂ ਨੇ ਇੱਕ ਵਾਰ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀਗਾ ਉਸ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਯਾਰ ਅਜੇ ਵੀ ਕਾਲਤਖ ਸਾਹਿਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ ਸਦਮਾਈ ਜਿਹੜੀ ਹੋ ਸਕਦੀ ਹੈ ਪਰ ਆ ਜਿਹੜਾ 1.5 2 ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ ਜਿਸ ਰੰਗ ਨਾਲ ਤਿੰਨ ਜਿਹੇ ਦਾ ਬਦਲੇਗੇ ਸਰ ਮੈਂ ਸਮਝਦਾ ਕਿ ਸਾਡੇ ਸਿੱਖ ਇਤਿਹਾਸ ਲਈ ਇਹ ਬੜਾ ਮਾੜਾ ਦੌਰ ਹੈ ਔਰ ਇਸ ਮਾੜੇ ਦੌਰ ਲਈ ਇਕੱਲਾ ਤੇ ਇਕੱਲਾ ਜੁਮੇਤ ਬਾਦਲ ਪਰਵਾਰ ਬਾਦਲ ਪਰਵਾਰ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸਸਤਾਵਾਂ ਦੀਆਂ ਜਿਹੜਿਆ ਜੜਾ ਜ ਤੇਲ ਦੇ ਕੇ ਦੱਸਤਾ ਮੈਂ ਇਹ ਮਤਲਬ ਹੁਣ ਬਗਾਵਤ ਵੀ ਸ਼ੁਰੂ ਹੋ ਗਈ ਕਿਵੇਂ ਦੇ ਦੇ ਜੋ ਮਜੀਠੀਆਂ ਨਹੀਂ ਬਗਾਵਤ ਸਾਹ ਦੇਖੋ ਨਾ ਮਜੀਠੀਆ ਸਾਹਿਬ ਰਿਸ਼ਤੇਦਾਰ ਨੇ ਬਾਦਲ ਪਰਵਾਦ ਪਰਵਾਦ ਦੇ ਨੇੜੇ ਨੇ ਹਰ ਸਿੱਖ ਜਿਹੜਾ ਮਜੀਠੀਆ ਦੀ ਜਿਹੜਾ ਵੀ ਸਿੱਖ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਰ ਸਿੱਖ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ ਲੋਕਾਂ ਦੇ ਸਿੱਖਾਂ ਦੇ ਹਿਰਦੇ ਜਿਹੜੇ ਉਹ ਛਾਨੀ ਛਾਨੀ ਹੋਏ ਕਿਉਂ ਆ ਸੋ ਮੈਂ ਤਾਂ ਸਮਝਦਾ ਕਿ ਜਿਹੜਾ ਵੀ ਸਿੱਖ ਹੈ ਸਹੀ ਮਹਾਨਿਆ ਦੇ ਵਿੱਚ ਉਹਨਾਂ ਨੂੰ ਪੰਜਾਬ ਦੇ ਵਿੱਚ ਬਾਦਲ ਪਰਵਾਦ ਦੇ ਖਿਲਾਫ ਜਿਹੜਾ ਖੜਨਾ ਚਾਹੀਦਾ ਬਾਦਲ ਪਰਿਵਾਰ ਨੇ ਜੋ ਕੁਝ ਕੀਤਾ ਇਹ ਬਹੁਤ ਹੀ ਘਟਿਆ ਕੰਮ ਜਿਹੜਾ ਕੀਤਾ ਠੀਕ ਹੈ ਉਹਨਾਂ ਦੇ ਖਿਲਾਫ ਬਗਾਵ ਜਿਹੜੇ ਵੀ ਜਿਹੜੇ ਵੀ ਸਤਿ ਅਸੂਲੀ ਜਿਨ੍ਹਾਂ ਦੀ ਅਣਖ ਆ ਜਿਹੜੇ ਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਸਤਕਾਰ ਕਰਦੇ ਆ ਉਹ ਸਭ ਬੰਦੇ ਬਾਦਲ ਪਰਿਵਾਰ ਨੂੰ ਛੱਡ ਦੇਣਗੇ ਤੁਸੀਂ ਦੇਖੋ 2-4 ਦਿਨ ਦੇ ਵਿੱਚ ਕੀ ਕੀ ਬਣਦਾ ਸਾਰੇ ਸਾਰੇ ਸਭ ਲੋਕ ਦੇ ਛੱਡ ਜਾਣਗੇ ਮੇਰਾ ਖਿਆਲ ਹੈ ਸਾਡ ਸਾਡੇ ਸਮਿਆਂ ਦੇ ਵਿੱਚ ਅਸੀਂ ਕਦੀਬ 60 ਸਾਲ ਦੇ ਹੋ ਗਏ ਅੱਜ ਜਿਹੜੀ ਸਿੱਖ ਪੰਥ ਦੀ ਹਾਲਤ ਹੈ ਅੱਜ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਹੇਦਾਰਾਂ ਨਾਲ ਜੋ ਕੁਝ ਹੋਇਆ ਮੇਰਾ ਖਿਆਲ ਇਹ ਦੋ ਵੱਧ ਮਾਰੇ ਦਿਨ ਹੋਰ ਸਿੱਖ ਪੰਥ ਤੇ ਨਹੀਂ ਆ ਸਕਦੇ ਬਹੁਤ ਹੀ ਗਲਤ ਤਰੀਕੇ ਦੇ ਨਾਲ ਘਟੀਆ ਤਰੀਕੇ ਦੇ ਨਾਲ ਜਿਹੜਾ ਜਹੇਦਾਰਾਂ ਨੂੰ ਬਦਲਿਆ ਗਿਆ ਉਹ ਇੱਕ ਗੱਲ ਜਿਹੜੀ ਅਸੀਂ ਕਹਿੰਦੇ ਆਂ ਬਾਤ ਬਾਤ ਸਾਡੀ ਜਦੋਂ ਅਸੀਂ ਗੱਲ ਕਹਿੰਦੇ ਆਂ ਕਿ ਐਸਜੀਪੀਸੀ ਦਾ ਕਬਜ਼ਾ ਬਾਦਲ ਪਰਿਵਾਰ ਦਾ ਜਦੋਂ ਅਸੀਂ ਕਹਿੰਦੇ ਹਾਂ ਕਿ ਕਾਲ ਤਖਤ ਸਾਹਿਬ ਦੇ ਜਿਹੇ ਦਾ ਜਿਹੜੇ ਆਪਣੇ ਲਿਫਾਫਿਆਂ ਚੋਂ ਕੱਢਦੇ ਆ ਉਹ ਲੋਕ ਸਾਡੀ ਗੱਲ ਦਾ ਗੁੱਸਾ ਕਰਦੇ ਸੀਗੇ ਹੁਣ ਸਭ ਗੱਲਾਂ ਨੰਗੀਆਂ ਹੋ ਗਈਆਂ ਇਹੀ ਜਿਹੇ ਦਾ ਸੀਗੇ ਜਿਨ੍ਹਾਂ ਨੇ ਇੱਕ ਵਾਰ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕੀਤਾ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀਗਾ ਉਸ ਤੋਂ ਬਾਅਦ ਦੁਨੀਆ ਭਰ ਦੇ ਸਿੱਖਾਂ ਨੂੰ ਲੱਗਾ ਕਿ ਨਹੀਂ ਯਾਦ ਅਜੇ ਵੀ ਕਾਲ ਤਖਤ ਸਾਹਿਬ ਦੇ ਉੱਤੇ ਸੱਚ ਜਿਹੜਾ ਸਾਹਮਣੇ ਆ ਸਕਦਾ ਸਦਮਾਈ ਜਿਹੜੀ ਹੋ ਸਕਦੀ ਹੈ ਪਰ ਆ ਜਿਹੜਾ 1.5-2 ਮਹੀਨਿਆਂ ਦੇ ਬਾਅਦ ਹੀ ਜੋ ਕੁਝ ਕੀਤਾ ਗਿਆ ਜਿਸ ਰੰਗ ਨਾਲ ਤਿੰਨ ਜਿਹੇਦਤ ਬਦਲੇਗੇ ਸਰ ਮੈਂ ਸਮਝਦਾ ਕਿ ਸਾਡੇ ਸਿੱਖ ਇਤਿਹਾਸ ਲਈ ਇਹ ਬੜਾ ਮਹਾਨ ਦੌਰ ਹੈ ਔਰ ਇਸ ਮਹਾਨ ਦੌਰ ਲਈ ਇਕੱਲਾ ਤੇ ਇਕੱਲਾ ਜੁਮੇਤ ਬਾਦਲ ਪਰਵਾਰ ਬਾਦਲ ਪਰਵਾਰ ਨੇ ਆਪਣੇ ਹਿੱਤਾਂ ਲਈ ਇਹ ਸਾਰੀਆਂ ਸਸਤਾਵਾਂ ਦੀਆਂ ਜਿਹੜਿਆ ਜੜਾ ਜ ਤੇਲ ਦੇ ਕੇ ਦੱਸਤਾ ਮੈਂ ਇਹ ਮਤਲਬ ਹੁਣ ਬਗਾਵਤ ਟੂਠੀ ਸ਼ੁਰੂ ਹੋ ਗਈ ਕਿਵੇਂ ਦੇ ਦੇ ਜੋ ਮਜੀਠੀਆ ਨਹੀਂ ਬਗਾਵਤ ਸ ਦੇਖੋ ਨਾ ਮਜੀਠੀਆ ਸਾਹਿਬ ਰਿਸ਼ਤੇਦਾਰ ਨੇ ਬਾਦਲ ਪਰਵਾਰ ਪਰਵਾਰ ਦੇ ਨੇੜੇ ਨੇ ਹਰ ਸਿੱਖ ਜਿਹੜਾ ਮਝਿੱਟੀਆਂ ਦੀ ਜਿਹੜਾ ਵੀ ਸਿੱਖ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਰ ਸਿੱਖ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਾ ਲੋਕਾਂ ਦੇ ਸਿੱਖਾਂ ਦੇ ਹਿਰਦੇ ਜਿਹੜੇ ਉਹ ਛਾਨੀ ਛਾਨੀ ਹੋਏ ਕਿ ਕੀ ਹੋਇਆ ਸੋ ਮੈਂ ਤਾਂ ਸਮਝਦਾ ਕਿ ਜਿਹੜਾ ਵੀ ਸਿੱਖ ਹੈ ਸਹੀ ਮੈਨਿਆਂ ਦੇ ਵਿੱਚ ਉਹਨਾਂ ਨੂੰ ਪੰਜਾਬ ਦੇ ਵਿੱਚ ਬਾਦਲ ਪਰਵਾਦ ਦੇ ਖਿਲਾਫ ਜਿਹੜਾ ਖੜਨਾ ਚਾਹੀਦਾ ਬਾਦਲ ਪਰਵਾਦ ਨੇ ਜੋ ਕੁਝ ਕੀਤਾ ਹੈ ਇਹ ਬਹੁਤ ਹੀ ਇਕਠਿਆ ਕੰਮ ਜਿਹੜਾ ਕੀਤਾ ਇਹ ਗਾਉ ਨਾ ਦੇ ਖਲਾਬ ਬਗਾਵ ਜਿਹੜੇ ਵੀ ਜਿਹੜੇ ਵੀ ਸਾਧ ਉਸੂਲੀ ਜਿਨ੍ਹਾਂ ਦੀ ਅਣਖ ਆ ਜਿਹੜੇ ਕਾਲਤਖ ਸਾਹਿਬ ਦੀ ਮਰਿਆਦਾ ਦਾ ਸਤਕਾਰ ਕਰਦੇ ਆ ਉਹ ਸਭ ਬੰਦੇ ਬਗਾਵ ਨੂੰ ਛੱਡ ਜਾਣਗੇ ਤੁਸੀਂ ਦੇਖਿਓ ਦੋ ਚਾਰ ਦਿਨ ਦੇ ਵਿੱਚ ਕੀ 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 ਬਣਦਾ ਸਾਰੇ ਸਾਰੇ ਸਭ ਲੋਕ ਦੇ ਨਾਲ ਛੱਡ ਜਾਣਗੇ